ਜਿਹੜੇ ਕੰਮ ਅਧੂਰੇ ਸੀ, ਉਹਨਾਂ ਨੂੰ ਦੇਖ ਕੇ ਵੋਟ ਪਾਈ ਹੈ ਜੀ। ਬਾਕੀ ਸ਼ਾਮੀ ਤੁਹਾਨੂੰ 5 ਵਜੇ ਦੱਸਾਂਗੇ।
ਕਿਵੇਂ ਲੱਗਦਾ, ਸਵੇਰੇ 7 ਵਜੇ ਦਾ ਸਮਾਂ, ਕੋਈ ਕੋਈ ਬੰਦਾ ਹੀ ਹੱਲੇ ਆ ਰਿਹਾ ਹੈ?
ਥੋੜੀ ਠੰਡ ਹੋਣ ਕਰਕੇ ਪਬਲਿਕ ਥੋੜੀ ਲੇਟ ਆ ਰਹੀ ਹੈ। ਬਾਕੀ ਸਾਰਿਆਂ ਨੂੰ ਅਪੀਲ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਆਪਣੀ ਵੱਧ ਤੋਂ ਵੱਧ ਵੋਟ ਦਾ ਇਸਤੇਮਾਲ ਕਰੋ ਤੇ ਸਹੀ ਬੰਦੇ ਨੂੰ ਵੋਟ ਪਾਇਓ, ਜਿਹੜਾ ਬੰਦਾ ਤੁਹਾਡੇ ਦੁੱਖ ਸੁੱਖ 'ਚ ਖੜਿਆ ਹੋਵੇ, ਜਿਹੜਾ ਬੰਦਾ ਤੁਹਾਡੇ ਦੁੱਖ ਸੁੱਖ 'ਚ ਜਾਂਦਾ ਹੋਵੇ, ਜਿਹੜਾ ਬੰਦਾ ਤੁਹਾਡੇ ਨਾਲ ਹਮੇਸ਼ਾ ਖੜੇ ਤੇ ਅੱਗੋਂ ਵੀ ਸਾਰੀ ਉਮਰ ਖੜਦਾ ਰਹੇ।
ਕਾਰਨ
ਨੌਜਵਾਨ, ਤੁਹਾਨੂੰ ਪਤਾ ਹੀ ਜੀ, ਅੱਜ ਕੱਲ੍ਹ ਦੇ ਨੌਜਵਾਨ ਰਾਤੀ ਲੇਟ ਸੌਂਦੇ ਨੇ, ਮੋਬਾਈਲਾਂ ਦੇ ਵਿੱਚ ਅੱਜ ਕੱਲ੍ਹ ਲੱਗੇ ਰਹਿੰਦੇ ਨੇ। ਇਹਦੇ ਕਰਕੇ ਸਵੇਰੇ ਉੱਠਣਗੇ, ਪਰ ਕੋਈ ਨਹੀਂ, ਜਦੋਂ ਵੋਟ ਦਾ ਆਪਣੀ ਇਸਤੇਮਾਲ ਕਰਨਗੇ ਤੇ ਸ਼ਾਮ ਤੱਕ ਖੁਸ਼ੀ ਦੀ ਲਹਿਰ ਸਾਰੇ ਵਾਰਡ 'ਚ ਗੂੰਜੇਗੀ।
ਕਾਰਨ
ਕਿਉਂ ਕਾਰਨ ਇਹ ਹੈ ਜੀ, ਇੱਕ ਸਮਾਂ ਜਿਹੜਾ ਵਾ 7 ਵਜੇ ਦਾ ਰੱਖਿਆ।
ਹਾਂਜੀ।
ਠੰਡ ਕਰਕੇ ਲੋਕ ਨਹੀਂ ਨਿਕਲ ਰਹੇ, ਇਸ ਲਈ ਕਮੀ ਆ।
ਹਾਂਜੀ। ਹਾਂ, ਲੱਗਦਾ ਕਿ ਲੋਕ ਉਹ ਨਿਕਲਣਗੇ ਘਰਾਂ ਚੋਂ ਵੋਟਾਂ ਪਾਉਣ?
ਹਾਂ, ਘਰਾਂ ਤੋਂ ਨਿਕਲਣਗੇ, ਪੂਰੇ ਨਿਕਲਣਗੇ, ਵੋਟ ਕੈਂਡੀਡੇਟ ਆਪਣੀ ਆਪਣੀ ਪਾਉਣਗੇ।
ਹਾਂਜੀ। ਅੱਛਾ, ਆਪਣੀ ਆਪਣੀ ਵੋਟ ਪਾਉਣਗੇ।
ਵੋਟਿੰਗ ਪਾਓ, ਆਪਣੀ ਫਰਜ਼ ਨਿਭਾਓ।
ਜਿਹੜੀਆਂ ਲਿਸਟ ਹੈ ਨਾ, ਉਹ ਬਹੁਤ ਉਲਟ ਪੁਲਟ ਬਣੀਆਂ ਹੋਈਆਂ।
ਅੱਛਾ ਜੀ।
ਇੱਕ ਨੰਬਰ ਇੱਕ ਨੰਬਰ ਤੇ ਆ, ਦੂਜਾ 99 ਨੰਬਰ ਤੇ ਆ, ਤੀਜਾ 97 95, ਏਦਾਂ ਉਲਟ ਪੁਲਟ ਨੰਬਰ ਹੋ ਰਹੇ ਆ।
ਕੀ ਲੱਗਦਾ ਕਨਫਿਊਜ਼ ਹੋ ਰਹੇ ਹੋ?
ਲਿਸਟ ਸਾਰੀ ਗਲਤ ਬਣੀ ਹੋਈ ਹੈ।
ਅੱਛਾ।
ਸਾਰੇ ਪਬਲਿਕ ਵਾਸਤੇ ਕਨਫਿਊਜ਼ ਹੈ, ਲੱਭ ਹੀ ਨਹੀਂ ਰਹੀਆਂ ਵੋਟਾਂ।
ਅੱਛਾ ਜੀ। ਅੱਛਾ ਜੀ।
ਰਾਤੀ ਮੈਂ 2 ਘੰਟੇ ਗਜ਼ਟ ਲੈ ਗਿਆ ਮੁੰਡੇ ਕੋਲੋਂ, ਮੈਂ ਆਪ ਲੱਭੀ ਆਪਣੀ ਵੋਟ।
ਅੱਛਾ ਜੀ।
ਛੇ ਇੱਕ ਘਰ ਦੀਆਂ ਹੋਰ ਲੱਭੀਆਂ, ਉਹ ਬਾਅਦ ਚ ਆਉਣਗੇ ਆਪਣਾ ਹੌਲੀ
ਹਾਂ।
ਕੀ ਲੱਗਦਾ ਵੈਸੇ ਸਵੇਰ ਦੇ ਠੰਡ ਦਾ ਸਮਾਂ 7 ਵਜੇ ਦਾ?
ਹੌਲੀ। ਠੰਡ ਕਰਕੇ ਨਹੀਂ, ਲੋਕਾਂ ਨੂੰ ਕਰੇਜ਼ ਤਾਂ ਹੈਗਾ, ਪਰ ਲਿਸਟਿੰਗ ਗਲਤ ਆ, ਵੋਟ ਆ ਹੀ ਨਹੀਂ ਰਹੀਆਂ, ਪਰਚੀਆਂ ਨਿਕਲ ਰਹੀਆਂ ਕਿਸੇ ਦੀ।
ਕਿਹੜੇ ਕੰਮਾਂ ਨੂੰ ਦੇਖ ਕੇ ਵੋਟ ਪਾਈ ਅੱਜ? ਕਿਹੜੇ ਕੰਮ ਪੈਂਡਿੰਗ ਨੇ?
ਆਪਣੇ ਸਾਰੇ ਕੰਮ ਹੁੰਦੇ ਰਹਿੰਦੇ ਜੀ, ਆਪਾਂ ਨੂੰ ਕੋਈ ਏਦਾਂ ਹੀ ਗੱਲ ਜਰਨਲ ਆ ਕੰਮ ਸੀ ਜੀ।
ਅੱਛਾ, ਇੱਕ ਗੱਲ ਦੱਸੋ, ਜਿਸ ਤਰ੍ਹਾਂ ਹੁਣ ਅਸੀਂ ਦੇਖਿਆ ਕਿ ਜਿਹੜੇ ਬਜ਼ੁਰਗ ਲੋਕ ਹੁੰਦੇ ਆ ਉਹ ਤਾਂ ਵੋਟ ਪਾਉਣ ਆ ਜਾਂਦੇ, ਜਿੱਦਾਂ ਤੁਹਾਡੀ ਉਮਰ 'ਚ, ਪਰ ਨੌਜਵਾਨ ਘੱਟ ਨਿਕਲਦੇ ਨੇ ਸਵੇਰੇ ਸਵੇਰੇ।
ਹਾਂਜੀ,
ਉਹਨਾਂ ਨੂੰ ਜਦ
ਰੋਜ਼ ਉੱਠਦੇ ਹੀ ਨਹੀਂ ਹੈਗੇ ਜੀ।
ਲੱਗਦਾ ਨਹੀਂ ਕਿ ਉਹਨਾਂ ਨੂੰ ਆਪਣੇ
ਅਸੀਂ ਆਉਣਾ ਚਾਹੀਦਾ, ਉਹਨਾਂ ਦਾ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ, ਸਗੋਂ ਸਾਡੇ ਨਾਲ ਜਲਦੀ ਉਹ ਆਉਣੇ ਚਾਹੀਦੇ।